ਫਾਰਮ ਤੇ ਟਰੈਕਟਰ ਸਾਰੇ, ਡਰਾਈਵਰ ਹੁੰਦੇ, ਲੇਬਰ 100-100, 200-200 ਲੇਬਰ ਉਹਦੇ ਫਿਰਦੇ ਰਹਿੰਦੇ ਆ। ਅੱਛਾ। ਹਾਂ, ਬਹੁਤ ਵੱਡਾ ਫਾਰਮ ਹੈ। ਸਾਰਾ ਫਾਰਮ ਵਾਲੇ ਵੱਜਦਾ।
ਜਗਰਾਉਂ?
ਹਾਂ, ਜਗਰਾਉਂ ਏਰੀਏ 'ਚ ਰਹਿੰਦਾ। ਉਹਦਾ ਤਾਂ ਘਰ ਤਾਂ ਖਨੀ ਬਾਹਰਲੇ ਮੁਲਕ 'ਚ ਹੈ।
ਅੱਛਾ।
ਹਾਂ, ਉਹ ਫਾਰਮ ਯਾਨੀ ਕਿ ਠੇਕਾ 'ਚ ਲੈਂਦਾ। ਠੇਕਾ ਤੇ ਲੈ ਲੈ ਕੇ ਤੇ ਉਹ ਨਾ, ਉਹ ਲਿਆਂਦਾ ਸੀ ਚੂਨਾ ਲਾਉਣ ਵਾਲੀ ਮਸ਼ੀਨ।
ਅੱਛਾ।
ਉਦੋਂ ਦੇਖਿਆ, ਉਹ ਵੇਲੇ ਕਾਮਯਾਬ ਹੀ ਨਹੀਂ ਹੋਇਆ। ਫੇਲ ਹੋ ਗਿਆ। ਦੇਖੋ।
ਨਹੀਂ, ਉਹ ਸਹੀ ਨਹੀਂ ਐਡੀ ਕੰਮ।
ਮੈਂ ਆਹ ਦੇਖੋ ਆਪਣੇ ਪਿੰਡ, ਹੁਣ ਤਾਂ ਆਪਣੇ, ਉਹ ਤਾਂ ਅਗਲੇ ਪਿੰਡ ਦਾ ਸੀ। ਤੇ ਹੁਣ ਹੀਰੇ ਹੋਣੀਂ ਲਿਆਂਦੇ, ਦੇਖੋ। ਤੇ ਦੇਖਦੇ।
ਪਤਾ ਲੱਗ ਜੂਗਾ।
ਉਹ ਨਾ ਕਈ ਤਾਂ ਜਿਹੜੇ ਉੱਤੇ ਹੀ ਉੱਤੇ ਹੀ ਨੱਪ ਦਿੰਦੇ ਜੜ੍ਹ, ਉੱਤੇ ਰਹਿ ਜਾਂਦੇ ਆ।
ਉਹ ਉਹਦੀ ਪਨੀਰੀ ਬਾਹਲੇ ਹਿਸਾਬ ਨਾਲ ਟਰੇਆਂ 'ਚ ਬੀਜਣੀ ਪੈਂਦੀ ਐ।
ਹਾਂ।
ਫੇਰ ਚੱਲਦਾ ਕੰਮ।
ਹਾਂ, ਤੇ ਉਹ ਫਿਰ ਫੇਲ ਕੀਤਾ ਉਹ।
ਇੰਦਰਾ ਗਾਂਧੀ ਮਰੀ ਐ?
ਹਾਂ।
ਮੌਸਮ ਤਾਂ
ਧੁੰਦਲਾ ਜਿਹਾ ਕੀਤਾ, ਦੇਖ ਲੈ। ਰੱਬ ਤੱਕ ਪਹੁੰਚੀ ਗਏ ਨਾ, ਦੇਖ ਲੈ।
ਉਹਦੀ।
ਹੋਰ ਤੈਨੂੰ ਧੁੰਦਲਾ ਜਿਹਾ ਕੀਤਾ।
ਉਹੀ ਨਾ ਬੱਦਲਵਾਈ ਹੋ ਗਈ ਹੋਵੇ ਅੰਕਲ।
ਹਾਂ, ਹਾਂ। ਤੇ ਉਵੇਂ ਹੋ ਗਿਆ ਤੇ ਕੀ ਮਰ ਕੇ ਹੋ ਗਿਆ ਤੇ ਲੋਕ ਤਾਂ ਇਹੀ ਸੋਚਦੇ ਆ। ਇੰਦਰਾ ਮਰ ਗਿਆ ਤਾਂ ਮੌਸਮ ਕਿਹੋ ਜਿਹਾ।
ਸਹੀ ਗੱਲ ਐ। ਆਇਰਨ ਲੇਡੀ ਕਹਿੰਦੇ ਸੀ ਉਹਨੂੰ।
ਹਾਂ।
ਵੀ ਲੋਹੇ ਦੀ ਇਸਤਰੀ।
ਹਾਂ।
ਇੰਦਰਾ ਨੂੰ ਮਾਰਿਆ ਕਿਹਨੇ?
ਕਹਿਣ ਤੋਂ ਭਾਵ ਵੀ ਉਹਦਾ ਮਤਲਬ ਕਿ ਵੀ ਲੋਹੇ ਵਰਗੀ, ਸਖਤ, ਵੀ ਉਹਦੇ ਫੈਸਲੇ ਲੈਣ ਦੀ ਸ਼ਕਤੀ ਜਾਂ ਵਾ ਸਾਰਾ ਕੁਛ, ਤਾਂ ਕਰਕੇ ਆਇਰਨ ਲੇਡੀ ਕਹਿੰਦੇ ਸੀ।
ਹਾਂ, ਸਾਡੇ ਜ਼ਿਲ੍ਹੇ 'ਚ ਉਹਦਾ ਸਖੀ ਹੈ। ਅੱਛਾ। ਉਹਦਾ ਨਾਂ ਸੀ ਮਧੂਰੀ ਦੇਵੀ।
ਉਹ ਕੀ?
ਮੋਹਨ ਬਾਬੂ ਦਾ ਕੁੜੀ ਸੀ।
ਅੱਛਾ, ਅੱਛਾ।
ਸੀਰੀਅਸ ਜ਼ਿਮੀਂਦਾਰ ਹੈ, ਚੈਂਪੀਅਨ ਹੈ ਭਾਰਤ 'ਚ। ਭਾਰਤ 'ਚ ਉਹਦੇ ਵਰਗਾ ਜ਼ਿਮੀਂਦਾਰ ਕੋਈ ਨਹੀਂ।
ਅੱਛਾ।
ਓਨਾ ਜ਼ਮੀਨ, ਦਿੱਲੀ ਤੱਕ ਜ਼ਮੀਨ ਹੈ ਉਹਦਾ।
ਤੁਹਾਡੇ ਬਿਹਾਰ ਦਾ ਉਹ?
ਹਾਂ, ਬਿਹਾਰ ਦਾ ਹੈ। ਮੋਹਨ ਬਾਬੂ।
ਮੋਹਨ ਬਾਬੂ?
ਹਾਂ। ਉਹਦੇ ਕੁੜੀ ਦੇ ਨਾਲ ਸਖੀ ਸਹੇਲੀ ਸੀ।
ਅੱਛਾ, ਸਹੇਲੀ ਸੀ ਉਹਦੀ।
ਹਾਂ, ਇੰਦਰਾ ਗਾਂਧੀ ਦਾ ਸਹੇਲੀ।
ਇਹਨੇ ਵਿਆਹ ਮੁਸਲਮਾਨ ਨਾਲ ਕਰਾਇਆ ਸੀ।
ਹਾਂ। ਤੇ ਤਈਓਂ ਕੀਤਾ ਸੀ ਨਾ, ਇਹਨੇ ਕਾਨੂੰਨ ਕੀਤਾ ਸੀ, ਜਿਸਸੇ ਰਾਜ਼ੀ ਉਸਸੇ ਸ਼ਾਦੀ। ਜਾਤ ਪਾਤ ਦਾ ਕੋਈ ਉਹ ਹੀ ਨਹੀਂ ਰੱਖਿਆ ਸੀ।
ਰਾਜੀਵ ਗਾਂਧੀ ਤੇ ਇਹਦਾ ਮੁੰਡਾ ਸੀ ਇੰਦਰਾ ਗਾਂਧੀ ਦਾ, ਹਨਾ?
ਰਾਜੀਵ ਗਾਂਧੀ ਦਾ ਮੁੰਡਾ, ਸੰਜੇ ਗਾਂਧੀ ਤਾਂ ਬਹੁਤ ਪਹਿਲੇ ਮਰ ਗਿਆ ਉਹ ਤਾਂ।
ਉਹ ਤਾਂ ਯਾਰ ਜਹਾਜ਼ ਉਡਾਉਂਦਾ ਸੀਗਾ।
ਹਾਂ।
ਜਹਾਜ਼ਾਂ ਦਾ ਸ਼ੌਕੀਨ ਸੀ।
ਹਾਂ।
ਜਦੋਂ ਉਹਨੇ ਜਹਾਜ਼ ਉਡਾਇਆ ਤੇ ਜਹਾਜ਼ ਕਿਤੇ ਕ੍ਰੈਸ਼ ਕਰ ਗਿਆ, ਜਹਾਜ਼ 'ਚ ਹੀ ਮਰ ਗਿਆ। ਸਹੀ ਲੀਡਰ ਉਹ ਸੀ ਆਂਹਦੇ ਬੰਦਾ, ਰਾਜੀਵ ਗਾਂਧੀ ਨੂੰ ਤਾਂ ਧੱਕੇ ਨਾਲ ਹੀ ਬਣਾਇਆ।
ਹਾਂ।
ਸਹੀ ਉਹਨੇ ਵਾਗਡੋਰ ਸੰਭਾਲਣੀ ਸੀ। ਉਹ ਉਦੋਂ ਵੇਲਾ ਵੀ ਉਦੋਂ ਆਂਹਦੇ ਹੁੰਦੇ ਸੀਗੇ ਵੀ ਉਹ ਜਨਸੰਖਿਆ ਤੇ ਵੀ ਕੰਟਰੋਲ ਰੱਖਣਾ ਚਾਹੁੰਦਾ ਸੀ ਵੀ ਜ਼ਿਆਦਾ ਨਾ ਵਧੇ।
ਹਾਂ, ਹਾਂ, ਕੀਤਾ ਸੀ, ਇਹ ਕਾਨੂੰਨ ਕੀਤਾ ਸੀ।
ਉਦੋਂ ਆਂਹਦੇ ਵੀ ਜਦੋਂ ਆ ਜਾਣਾ ਵੀ ਪਿੰਡਾਂ 'ਚੋਂ ਲੋਕ ਭੱਜ ਜਾਂਦੇ ਸੀ ਜਦੋਂ ਆਪਰੇਸ਼ਨ ਕਰਨ ਵਾਲੇ ਆਉਂਦੇ ਸੀ।
ਹਾਂ।
ਤੇ ਵੇਖ ਲਾ, ਜੇ ਉਹ ਜਿਉਂਦਾ ਰਹਿੰਦਾ ਤਾਂ ਕੀ ਪਤਾ ਆਬਾਦੀ ਤੇ ਕੰਟਰੋਲ ਹੀ ਰੱਖਦਾ, ਹਨਾ?
ਹਾਂ।
ਇੰਨਾ ਚਿਰ ਰਾਜ ਰਿਹਾ ਉਹਨਾਂ ਦਾ। ਆਪਣੇ ਮੁਲਕ ਦੇ ਵਿੱਚ ਤਾਂ ਰੁੱਤਾਂ ਚਾਰ ਆਉਂਦੀਆਂ, ਦੂਜਿਆਂ 'ਚ ਤਾਂ ਸਰਦੀ ਆਉਂਦੀ ਜਾਂ ਗਰਮੀ ਆਉਂਦੀ, ਹੋਰ ਤਾਂ ਕੁਛ ਹੀ ਨਹੀਂ ਉੱਥੇ ਸੀ।
ਹਾਂ।
ਤੇ ਧਰਤੀ ਵੀ ਆਪਣੀ ਚੰਗੀ, ਪਰ ਆਪਾਂ ਨੂੰ ਜਨਸੰਖਿਆ ਲੈ ਗਈ ਲੱਕੋਂ।
ਹਾਂ, ਜਨਸੰਖਿਆ। ਪੇੜੀ ਤਾਂ ਉੱਥੇ ਦੇ ਉੱਥੇ ਆ ਤੇ ਜਨਸੰਖਿਆ ਵਧੀ ਜਾਂਦੀ।
ਹਾਂ, ਜਨਸੰਖਿਆ ਜ਼ਿਆਦਾ ਹੋ ਗਈ ਆਪਣੀ।
ਤੇ ਉਹ ਤਾਂ ਪੇੜੀ ਵੰਡ ਵੰਡ ਕੇ, ਵੰਡ ਵੰਡ ਕੇ ਜਿਹੜੇ
ਅੰਮ੍ਰਿਤਸਰ ਕੰਨੀ ਤਾਂ ਕਨਾਲਾਂ 'ਚ ਹੀ ਜਾ ਵੜੀ ਯਾਰ।
ਆਹੋ।
ਉੱਧਰ ਪਹਿਲਾਂ ਹੀ ਘੱਟ ਸੀ ਨਾ ਪੈਲੀ। ਇੱਧਰ ਮਾਲਵੇ 'ਚ ਥੋੜ੍ਹੀ ਜਿਹੀ ਹੈਗੀ ਹੈ ਹਜੇ।
ਹੁਣ ਤਾਂ ਸਾਰੇ ਕੰਟਰੋਲ ਹੋ ਗਿਆ, ਨਹੀਂ ਤਾਂ ਬਿਹਾਰ 'ਚ ਤਾਂ ਕੰਟਰੋਲ ਨਹੀਂ ਸੀ ਹੁੰਦਾ। ਹੁਣ ਹੋਇਆ।
ਅੱਛਾ।
ਹੁਣ ਹੋਇਆ, ਹੁਣ ਜਾ ਕੇ ਇੱਕ ਦੋ ਹੀ ਹੁੰਦਾ।
ਇੱਕ ਦੋ ਕਿਹੜਾ, ਥੋੜ੍ਹੇ ਹੁੰਦੇ ਆ ਕਿ ਨਹੀਂ?
ਅੱਠ ਅੱਠ, 10-10, 15 15।
ਇੰਨੇ ਇੰਨੇ ਬੱਚੇ ਹੁੰਦੇ ਸੀ, ਹੈਂ?
ਹੋਰ ਸਾਡੇ ਪਿੰਡ 'ਚ ਤਾਂ ਦੇਖ ਲਾ, ਦੋ ਤਿੰਨ, ਇੱਕ ਬਿਸੁਨਦੇਵ ਮੰਡਲ ਦਾ, ਉਹਦਾ ਤਾਂ ਅੱਠ ਕੁੜੀਆਂ ਸੀ, ਸੱਤ ਮੁੰਡੇ।
ਅੱਛਾ, 15 ਜਵਾਕ ਸੀ, ਹੈਂ?
ਹਾਂ, ਤੇ ਇੱਕ ਬਾਹਮਣਾ ਸੀ ਰਾਜੇਸ਼ਵਰ ਝਾ, ਉਹਦਾ ਵੀ ਅੱਠ ਮੁੰਡੇ ਤੇ ਛੇ ਕੁੜੀਆਂ ਸੀ। ਹੁਣ, ਹਾਂ, ਪਰ ਜ਼ਮੀਂਦਾਰ, ਜ਼ਮੀਨ ਵੀ ਬਹੁਤ ਸੀ ਉਹਦਾ ਤਾਂ। ਜਿਹੜਾ ਬਿਸੁਨਦੇਵ ਮੰਡਲ ਹੈ, ਉਹਦਾ ਤਾਂ ਜ਼ਮੀਨ ਵੀ ਹੈ ਨਹੀਂ ਸੀ। ਤੁਹਾਡੇ ਵਰਗਾ ਜ਼ਮੀਂਦਾਰ ਪੂਰੇ ਕੰਮ ਕਰਕੇ ਖਾਂਦੇ ਹੁੰਦੇ ਸੀ।
ਉਹ ਚਾਹ 'ਚ ਹੀ।
ਹਾਂ, ਤੇ ਹੁਣ ਬਣ ਗਿਆ, ਹੁਣ 25-30।
ਉਹਦੀ ਰੀਸ ਕਰਦਾ ਹੋਊਗਾ ਨਾ ਉਹ ਵੀ ਜਿਹਦੇ ਕੋਲੇ ਜ਼ਮੀਨ ਸੀ।
ਤੇ ਹੁਣ 25-30 ਕਿੱਲਾ ਬਣਾਇਆ।
ਅੱਛਾ।
ਹਾਂ, 25-30 ਕਿੱਲਾ ਉਹਦੇ ਕੋਲ, ਜਿਹਦੇ ਜਿਵੇਂ ਮੈਂ ਤੁਹਾਡੇ ਕੋਲੇ ਕੰਮ ਕਰਦਾ ਤੇ ਤੇਰੇ ਪੈਲੀ ਮੈਂ ਲਈ ਜਾਣਾ। ਇਸ ਤਰ੍ਹਾਂ ਉਹ ਰਾਜਪੂਤ ਕੋਲੇ ਰਹਿੰਦਾ ਹੁੰਦਾ ਸੀ।
ਅੱਛਾ, ਉਹ ਤੋਂ ਪੈਲੀ ਲਈ ਗਿਆ।
ਮੁੰਡਾ ਕੰਮ ਕਰਨ ਵਾਲੇ ਹੋ ਗਿਆ, ਪੰਜਾਬ ਆਉਂਦੇ ਹੁੰਦੇ ਸੀ। ਇੱਕ ਸੀਜ਼ਨ 'ਚ 1 ਕਿੱਲਾ ਲੈ ਲੈਂਦਾ ਸੀ।
ਅੱਛਾ।
ਹਾਂ, ਸੱਤ ਮੁੰਡੇ ਦੇਖ ਲਾ। ਜੇ 5-5 ਹਜ਼ਾਰ ਵੀ ਕਮਾ ਲਿਆ ਤਾਂ 35,000 ਹੋ ਗਿਆ।
ਸਹੀ ਗੱਲ ਆ।
35,000 ਦਾ ਕਿੱਲਾ, ਊਂ ਹੀ 25-30 ਹਜ਼ਾਰ ਦਾ ਕਿੱਲਾ ਉੱਧਰ ਮਿਲਦਾ ਸੀ।
ਫੇਰ ਉਹਨੂੰ ਤਾਂ ਜਨਸੰਖਿਆ ਵਰ ਦੇਗੀ।
ਹਾਂ, 25-30 ਕਿੱਲਾ ਇਸ ਟਾਈਮ ਹੈਗਾ ਉਹਦਾ ਪੈਲੀ।
ਠੀਕ ਹੈ, ਠੀਕ ਹੈ।
5-5, 6-6 ਕਿੱਲਾ ਹੁੰਦਾ।
ਹਾਂ।
ਜੇ ਕਿ ਪਿਓ ਕੋਲੇ ਰਹਿਣ ਦਾ ਥਾਂ ਨਹੀਂ ਸੀ। ਜੇ ਮੈਂ ਆਪਣੇ ਕੋਲੇ ਕੰਮ ਕਰਦਾ ਮੈਂ ਤਾਂ ਬਾੜੇ 'ਚ ਮੈਂ ਰਹਿਣਾ ਹੁੰਦਾ। ਸਾਰੇ ਜੀਓ ਜੀ ਤੇ ਜਵਾਕ, ਘਰ ਵਾਲੀ, ਕੁੜੀ, ਸਾਰੇ ਉਹਨਾਂ ਦੇ ਕੰਮ ਕਰਨਾ, ਕੋਈ ਪੋਚਾ ਕਰਨਾ, ਕੋਈ ਰੋਟੀ ਬਣਾਉਣਾ, ਕੋਈ ਖੇਤ ਕਰਨਾ।
ਅੱਛਾ, ਸਾਰਾ ਟੱਬਰ ਉਹਨਾਂ ਦਾ ਹੀ ਸੀ, ਹੈਂ?
ਹਾਂ, ਰਾਜਪੂਤਾਂ ਦਾ। ਰਹਿੰਦਾ ਵੀ ਉਹਨਾਂ ਦੇ ਘਰੇ ਸੀ, ਕੰਮ ਵੀ ਉਹਨਾਂ ਦੇ, ਸਾਰੇ ਜੀਓ ਜੀ। ਤੇ ਹੁਣ ਦੇਖ ਲਓ, ਉਹ ਰਾਜਪੂਤ ਆਪ ਤਾਂ ਸ਼ਹਿਰ ਚਲੇ ਗਏ। ਇਹ ਦੇਖ ਲੈ।
ਤੇਰੇ ਪਿੰਡ ਦੇ ਸੀ ਉਹ?
ਹਾਂ, ਮੇਰੇ ਪਿੰਡ ਦੇ, ਸਕਾ ਮੇਰੇ ਪਿੰਡ, ਮੇਰੇ ਘਰ ਦੇ ਨਾਲ ਥੋੜ੍ਹੇ ਦੂਰ, ਕੋਲੀ ਵਾਲੇ ਜਿੰਨਾ ਦੂਰ ਘਰ ਹੈ ਉਹ।
ਅੱਛਾ, ਅੱਛਾ, ਠੀਕ ਹੈ।
ਹੁਣ ਭੈਣ ਵਧੀਆ ਘਰ ਪਾਏ ਮੁੰਡੇ ਉਹਨਾਂ ਦੇ।
ਕੰਮ ਕਰਨੋਂ ਹਲੇ ਵੀ ਨਹੀਂ ਹਟਿਆ।
ਅੱਛਾ, ਕੰਮ ਹਜੇ ਵੀ ਉਹਨਾਂ ਦੀ ਕਰਦੇ ਆ?
ਉਹਨਾਂ ਦਾ ਹਲੇ ਵੀ ਕਰਦੇ ਆ, ਇੱਜ਼ਤ ਕਰਦੇ ਆ ਕਿ ਸਾਡਾ ਘਰ ਇਹੀ ਬਣਾਇਆ।
ਅੱਛਾ, ਅੱਛਾ। ਉਹ ਆਂਹਦੇ ਨੇ ਖੌਰਾ ਸਾਰਾ ਈ ਖਰੀਦ ਲਾਂਗੇ ਰਾਜਪੂਤਾਂ ਦਾ, ਕਿ ਨਹੀਂ?
ਹਾਂ। ਉਹ ਰਾਜਪੂਤ ਵੱਡੇ ਵੱਡੇ ਅਫਸਰ ਬਣ ਗਏ ਸਰਦਾਰ ਜੀ। ਉਹਨੇ ਨਾ ਵੱਡੇ ਵੱਡੇ ਅਫਸਰ ਬਣ ਗਏ।
ਅੱਛਾ।
ਸ਼ਹਿਰ ਹੀ ਰਹਿੰਦੇ, ਇੱਥੇ ਵੀ ਉਹ ਪੈਲੀ ਹੈਗਾ। ਹਿੱਸੇ ਹੁੱਸੇ ਤੇ ਲਾ ਦਿੰਦੇ, ਕੋਠੀ ਕਾਠੀ ਵੀ ਹੈਗਾ।
ਠੀਕ ਐ, ਠੀਕ ਐ, ਠੀਕ ਐ।
ਇਹੀ ਸੰਭਾਲਦਾ ਸਾਰੇ ਕੁਝ।
ਹਾਂ, ਫਿਰ ਪਿੰਡ ਤਾਂ ਇਹੀ ਸੰਭਾਲਦਾ ਨਾ, ਉਹ ਤਾਂ ਫਿਰ ਸ਼ਹਿਰ ਸ਼ੂਹਰ ਰਹਿੰਦੇ ਹੋਣੇ, ਹਨਾ?
ਤਲਾਅ ਵੀ ਹੈਗਾ ਘਰ ਦੇ ਮੂਹਰੇ। ਦੋ ਤਲਾਅ ਹੈ, ਵਿੱਚ ਤੇ ਵਿੱਚ ਫਿਰਨੀ ਹੈ ਉਹਦੇ ਘਰ ਜਾਣ ਵਾਲੇ।
ਅੱਛਾ।
ਘਰੇ। ਫਿਰਨੀ ਜਿਵੇਂ ਆਪਣਾ ਫਿਰਨੀ ਹੈ, ਫਿਰਨੀ ਤੋਂ 1 ਕਿੱਲਾ ਦੂਰ ਹੈ ਘਰ। ਤੇ ਉਹ ਫਿਰਨੀ ਤੋਂ ਲੈ ਕੇ ਆਪਦੇ ਘਰ ਤੱਕ ਐਨ ਪੱਕੀ ਪੀਚ ਰੋਡ ਬਣਾਇਆ ਹੋਇਆ।
ਅੱਛਾ।
ਹਾਂ, ਦੋਨੋਂ ਪਾਸੇ ਅਸ਼ੋਕਾ ਦਾ ਬੂਟਾ ਲੱਗਿਆ ਹੋਇਆ, ਬਹੁਤ ਵੱਡਾ ਵੱਡਾ ਹੈ।
ਠੀਕ ਹੈ, ਠੀਕ ਹੈ।
ਤੇ ਉਹ ਤਲਾਅ ਜਿਹੜੇ ਬਣਾਇਆ, ਤਲਾਅ 'ਚ ਚਾਰ ਚੁਫੇਰੇ ਅਸ਼ੋਕਾ ਦਾ ਬੂਟਾ ਹੈ। ਵੱਡਾ ਵੱਡਾ।
ਤਲਾਅ ਨਾਲ ਕੀ ਕਰਦੇ ਆ? ਪਾਣੀ ਲਾਉਂਦੇ ਆ?
ਤਲਾਅ ਪਾਣੀ ਰੱਖਦੇ ਆ, ਬੋਰ ਦੋਨੇ 'ਚ ਬੋਰ ਲੱਗੇ ਹੋਏ ਆ।
ਖੇਤਾਂ ਨੂੰ ਪਾਣੀ ਲਾਉਂਦੇ ਉਹਦੇ ਨਾਲ, ਹੈਂ?
ਹਾਂ, ਹਾਂ। ਉਹ ਮੱਛੀ ਪਾਲਦੇ ਆ।
ਅੱਛਾ, ਮੱਛੀ ਵੀ ਪਾਲਦੇ ਆ।
ਹਾਂ, ਉਹ ਤਲਾਅ 'ਚ ਮੱਛੀ ਲਾ ਕੇ ਰੱਖਦੇ ਆ।
ਤੇ ਲੋਕ ਕੁੰਡੀ ਲਾ ਕੇ ਭਾਵੇਂ ਫੜ ਕੇ ਲੈ ਜਾਣ।
ਹਾਂ, ਫੜ ਕੇ ਲੈ ਹੀ ਜਾਂਦੇ ਆ।
ਅੱਛਾ।
ਉਹ ਰਾਖੀ ਕਰਦੇ ਆ ਨਾ ਜਿਹੜੇ ਸੱਤ ਮੁੰਡੇ ਵਾਲੇ। ਉਹਦਾ ਮੁੰਡਾ ਸਾਰੇ ਉੱਥੇ ਉਹਨਾਂ ਦੇ ਰਹਿੰਦੇ ਆ, ਕਰਦੇ ਆ ਕੰਮ ਕੁੰਮ।
ਆਂਹਦੇ ਹੋਣੇ ਆ, ਥੋੜ੍ਹਾ ਜਿਹਾ ਸਾਨੂੰ ਦੇ ਜਾ, ਮੀਟ ਲੈ ਜਾਓ ਫੜ ਕੇ ਇੱਕ, ਕਿ ਨਹੀਂ?
ਹਾਂ। ਤੇ ਬਾਕੀ ਯਾਰ ਅੱਧਾ ਪੈਸਾ ਤੇ ਇਹੀ ਖਾ ਲੈਂਦਾ ਜਿਹੜਾ ਦੇਖਭਾਲ ਕਰਦਾ। ਉਹ ਸਾਹਿਬ ਤੇ ਬੈਠੇ, ਇਹੀ ਠੇਕਾ ਤੇ ਦਿੰਦਾ ਤਲਾਅ ਨੂੰ।
ਅੱਛਾ, ਅੱਛਾ।
ਠੇਕਾ ਤੇ ਦਿੰਦਾ ਮਲਾਹ ਨੂੰ, ਸਾਡੇ ਮਲਾਹ ਕਰਦੇ ਆ।
ਉਹ ਲਿਆ ਕੇ ਬੱਚਾ ਬੁੱਚਾ ਪਾਉਂਦਾ ਹੈ।
ਹਾਂ, ਮਲਾਹ ਹੁੰਦੇ ਆ ਜਾਤ, ਉਹ ਮੱਛੀ ਮਾਰਨ ਵਾਲੇ ਜਾਤ ਹੁੰਦੇ ਆ।
ਅੱਛਾ।
ਮਲਾਹ।
ਮਲਾਹ, ਠੀਕ ਹੈ।
ਉਹ ਮੱਛੀ ਦਾ ਤਰੀਕਾ।
ਉਹ ਕੰਮ ਹੀ ਮੱਛੀ ਦਾ ਕਰਦੇ ਹੈ। ਹਾਂ। ਤੁਹਾਡੇ ਮਛਲੀ ਬਹੁਤ ਚੱਲਦੀ ਆ ਅੰਕਲ ਉੱਧਰ, ਹਨਾ?
ਬਹੁਤ।
ਮਛਲੀ ਨੂੰ ਚਾਹ ਕੇ ਖਾਂਦੇ ਆ।
ਬਹੁਤ ਵਿਕਦਾ, ਬੜਾ ਮਹਿੰਗਾ। ਸਿਲੀਗੁੜੀ, ਗੁਵਾਹਾਟੀ ਸਪਲਾਈ ਕਰਦੇ ਆ ਮੱਛੀ। ਟਰੱਕ ਦੇ ਟਰੱਕ ਲੈ।